ਸੰਦਲੀ ਸੁਪਨੇ ਚੈਨਲ ਤੇ ਤੁਹਾਨੂੰ ਇੱਕ ਹੋਣਹਾਰ ਬੱਚੀ ਅਨੂਪਜੋਤ ਕੌਰ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਨਾਲ ਮਿਲਵਾ ਰਹੇ ਹਾਂ। ਇਹ ਬੱਚੀ ਨੇ ਸਕੇਟਿੰਗ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਮੈਡਲ ਆ ਜਿੱਤੇ ਆ, ਤਿੰਨ ਵਾਰ ਜਿਹੜੀ ਨੈਸ਼ਨਲ ਚੈਂਪੀਅਨ ਵੀ ਰਹਿ ਚੁੱਕੀ ਆ ਤੇ ਹੁਣ ਇਹ ਆਪਣੇ ਪਿੰਡ ਬੁੱਟਰ ਦੇ ਨੇੜੇ ਤੇੜੇ ਦੇ ਬੱਚਿਆਂ ਨੂੰ ਇਹ ਸਕੇਟਿੰਗ ਜਿਹੜੀ ਟ੍ਰੇਨਿੰਗ ਦੇ ਰਹੀ ਆ। ਮੈਂ ਕਹਿੰਦਾ ਇੱਕ ਬਹੁਤ ਵਧੀਆ ਗੱਲ ਆ, ਕਿਉਂਕਿ ਆਪਣੀ ਬਿਜੀ ਲਾਈਫ ਦੇ ਵਿੱਚੋਂ ਟਾਈਮ ਕੱਢਣਾ ਦੂਜਿਆਂ ਲਈ ਬਹੁਤ ਵੱਡੀ ਗੱਲ ਆ ਤੇ ਇਹਨੇ ਮੋਗੇ ਜ਼ਿਲ੍ਹੇ ਦਾ ਜਿਹੜਾ ਮਾਣ ਵਧਾਇਆ। ਤੁਸੀਂ ਵੀ ਇਹਦੀ ਹੌਸਲਾ ਅਫਜ਼ਾਈ ਲਈ ਪੋਸਟ ਨੂੰ ਸ਼ੇਅਰ
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਅਸੀਂ ਪਿੰਡ ਬੁੱਟਰ ਆਏ ਸੀ, ਜਿੱਥੇ ਕਿ ਬੇਟੀ ਅਨੂਪਜੋਤ ਕੌਰ ਸਾਡੇ ਮੋਗੇ ਜ਼ਿਲ੍ਹੇ ਦਾ ਮਾਣ ਆ ਤੇ ਅੱਜ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਆ ਮੈਡਲ ਆ ਤੇ ਬੇਟੀ ਨੇ ਇਹ ਆਪਣੀ ਸਕੇਟਿੰਗ ਦੇ ਵਿੱਚੋਂ ਹੀ ਜਿੱਤੇ ਨੇ ਤੇ ਬਹੁਤ ਫਖਰ ਵਾਲੀ ਗੱਲ ਆ ਪਿੰਡ ਬੁੱਟਰ ਨੂੰ ਤੇ ਮੋਗੇ ਜ਼ਿਲ੍ਹੇ ਨੂੰ। ਤੇ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਬੇਟੇ, ਅ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਕੇਟਿੰਗ ਕਰਦਿਆਂ ਨੂੰ?
ਮੈਨੂੰ totally up to this month seven and half year.
ਜੀ, ਤੇ ਬਹੁਤ ਲੰਬਾ ਸੰਘਰਸ਼ ਕਰਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ ਤੇ ਬਹੁਤ ਵਧੀਆ ਲੱਗਦਾ, ਕਿਉਂਕਿ ਜਿਹੜਾ ਪਰਿਵਾਰ ਦਾ ਇਹਦੇ ਨਾਲ ਹੌਸਲਾ ਵੀ ਵੱਧਦਾ ਤੇ ਮਾਣ ਵੀ ਵੱਧਦਾ, ਹਨਾ?
Yes. ਹਾਂਜੀ।
ਤੇ ਹੁਣ ਤੱਕ ਤੁਹਾਨੂੰ ਕਿੰਨੇ ਕੁ ਸਨਮਾਨ ਹੋ ਚੁੱਕੇ ਆ ਜੀ?
ਅਮ ਜਿੱਦਾਂ ਵੈਸੇ ਲਗਾਈਏ ਵੀ ਪਿੰਡ ਨੇ ਕੋਈ ਸਨਮਾਨ ਕੀਤਾ, ਵੈਸੇ ਕੋਈ ਛੋਟਾ ਮੋਟਾ ਟੂਰਨਾਮੈਂਟ ਹੋਵੇ ਪਿੰਡ 'ਚ, ਉੱਥੇ ਮੈਨੂੰ ਸਨਮਾਨਿਤ ਕਰਦੇ ਆ।
ਜੀ।
ਤੇ ਵੈਸੇ ਜਿੱਦਾਂ ਆਪਾਂ ਕਹੀਏ ਕੋਈ ਹਾਈ ਲੈਵਲ ਤੇ ਮੇਰਾ ਕੋਈ ਸਨਮਾਨ ਨਹੀਂ ਹੋਇਆ। ਇੱਕ ਸਨਮਾਨ ਫੈਪ ਅਵਾਰਡ ਚੱਲਦੇ ਹੁੰਦੇ ਆ, ਜਿਹੜੇ ਸਕੂਲਸ ਨੂੰ ਰਿਕਮੈਂਡ ਕਰਦੇ ਆ, ਤੇ ਗ੍ਰੀਨ ਵੈਲੀ ਕਨਵੈਂਟ ਸਕੂਲਸ ਦੇ ਵਿੱਚ ਅ, ਮੈਨੂੰ ਫੈਪ ਅਵਾਰਡ ਮਿਲਿਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ।
ਜੀ। ਜੀ, ਤੇ ਤੁਸੀਂ ਸਟੱਡੀ ਕਿੱਥੋਂ ਕੀਤੀ ਹੈ ਜੀ?
ਮੈਂ ਜਿਹੜੀ ਗੇਮ ਸਟਾਰਟ ਕੀਤੀ ਆ, ਉਹ ਗੁਰੂਸਰ ਮੱਦੋਕੇ ਤੋਂ ਕੀਤੀ ਹੈ।
ਜੀ।
ਉਸ ਤੋਂ ਬਾਅਦ ਮੈਂ ਪੋਸਟਪੋਨ ਹੋਈ ਸੀਗੀ ਮੀਰੀ ਪੀਰੀ, ਜਿਹੜਾ ਸਕੂਲ ਕੁੱਸੇ ਆ।
ਜੀ।
ਉਸ ਤੋਂ ਬਾਅਦ ਮੈਂ plus one and plus two standard ਕੀਤੀ ਸੀ ਗ੍ਰੀਨ ਵੈਲੀ ਕਨਵੈਂਟ ਸਕੂਲ, ਜਿਹੜਾ ਰਣਸੀਂਹ ਖੁਰਦ ਹੈ।
ਜੀ।
ਜਦੋਂ ਮੈਂ ਰਣਸੀਂਹ ਖੁਰਦ ਗਈ ਸੀ, ਉਦੋਂ ਬਾਅਦ ਮੈਨੂੰ ਅੱਛੀਆਂ ਅਚੀਵਮੈਂਟਸ ਹੋਈਆਂ ਸੀ।
ਜੀ, ਤੇ ਇਸ ਲਾਈਨ ਦੇ ਵਿੱਚ ਤੁਹਾਡਾ ਅ, ਗੁਰੂ ਕੌਣ ਆ ਜੀ, ਜਿੱਥੋਂ ਤੁਸੀਂ ਟ੍ਰੇਨਿੰਗ ਲਈ?
ਮੇਰੇ ਪਾਪਾ। ਮੇਰੇ ਪਾਪਾ।
ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਤੇ ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਤੇ ਬੇਟੀ ਤੁਹਾਡੀ ਬਹੁਤ ਹੋਣਹਾਰ ਆ ਜੀ।
ਹਾਂਜੀ।
ਤੇ ਆਪਣੇ ਮੋਗੇ ਜ਼ਿਲ੍ਹੇ ਦਾ ਮਾਣ ਕਹਿ ਸਕਦੇ ਆ।
ਹਾਂਜੀ। ਹਾਂਜੀ।
ਤੇ ਜਿੱਥੇ ਕਿ ਇਹਨਾਂ ਨੇ ਅ, ਅਣਗਿਣਤ ਜਿਹੜੇ ਮੈਡਲ ਜਿੱਤੇ ਆ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਡੀ ਅ, ਬੇਟੀ ਇੰਨੀ ਹੋਣਹਾਰ ਹੈ?
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਜੀ।
ਪਿੰਡ ਦਾ ਮਾਣ ਵਧਿਆ, ਜ਼ਿਲ੍ਹੇ ਦਾ ਮਾਣ ਵਧਿਆ, ਪਰ ਮੈਂ ਗਰੀਬ ਘਰੋਂ ਹੋਣ ਕਰਕੇ ਵੀ ਜਿੰਨੀ ਮੇਰੇ ਕੋਲ ਇਹਦੀ ਵੱਧ ਤੋਂ ਵੱਧ ਹੈਲਪ ਹੋ ਸਕੀ, ਜਿੰਨੇ ਵੀ ਇਹ ਸਟੇਟਾਂ 'ਚ ਖੇਡਣ ਗਈ ਆ, ਜ਼ਿਲ੍ਹੇ ਵਿੱਚ ਖੇਡਣ ਗਈ ਆ ਜਾਂ ਨੈਸ਼ਨਲ ਖੇਡਣ ਗਈ ਆ, ਖੁਦ ਮੈਂ ਇਹਦੇ ਨਾਲ ਜਾਂਦਾ ਰਿਹਾ ਜੀ।
ਜੀ। ਜੀ। ਜੀ। ਜੀ। ਜੀ।
ਤੇ ਜਿੰਨੀ ਇਹਨੂੰ ਅਸੀਂ ਤਾਕਤ ਦੇਣੀ ਸੀ ਉਹ ਅਸੀਂ ਉਨੀ ਦੇ ਨਹੀਂ ਸਕੇ ਗਰੀਬ ਘਰ ਦੀ ਗਰੀਬੀ ਹੋਣ ਕਰਕੇ ਪਰ ਫਿਰ ਵੀ ਬੇਟੀ ਨੇ ਬਹੁਤ ਮਿਹਨਤ ਕਰਕੇ ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਮਾਂ-ਬਾਪ ਦਾ ਨਾਂ ਉੱਚਾ ਕੀਤਾ ਜੀ।
ਜੀ। ਜੀ। ਜੀ। ਜੀ। ਜੀ, ਬਹੁਤ ਵਧੀਆ ਲੱਗਦਾ ਜਦੋਂ ਬੱਚਾ ਅ, ਹੋਣਹਾਰ ਨਿਕਲਦਾ ਪਰਿਵਾਰ ਦੇ ਵਿੱਚੋਂ। ਮੈਂ ਇੱਕ ਵਿਲੱਖਣ ਗੱਲ ਬੇਟੀ ਦੀ ਇਹ ਵੀ ਦੇਖਿਆ ਵੀ ਇਹ ਜਿਹੜੇ ਨੇੜੇ ਤੇੜੇ ਦੇ ਆਪਣੇ ਪਿੰਡਾਂ ਦੇ ਬੱਚੇ ਨੇ ਜਾਂ ਬੁੱਟਰ ਅ, ਪਿੰਡ ਦੇ ਬੱਚੇ ਨੇ, ਉਹਨਾਂ ਨੂੰ ਵੀ ਇਹ ਟ੍ਰੇਨਿੰਗ ਦੇ ਰਹੀ ਹੈ, ਕੋਚਿੰਗ ਦੇ ਰਹੀ ਹੈ। ਬਹੁਤ ਵੱਡੀ ਗੱਲ ਆ।
ਹਾਂਜੀ।
ਠੀਕ ਹੈ ਜੀ। ਇਹ ਅ, ਜਿਵੇਂ ਹੋਰ ਆ ਨਿੱਕੇ ਆਪਣੀ ਜਨਰੇਸ਼ਨ ਆ, ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਵੀ ਇੱਕ ਸਮਝ ਲਓ ਕੋਚ ਮਿਲ ਗਿਆ।
ਹਾਂਜੀ।
ਤੇ ਉਹਨੂੰ ਉਹ ਆਪਣੇ ਨਸ਼ਿਆਂ ਤੋਂ ਦੂਰ ਰਹਿਣਗੇ, ਚੰਗੀ ਸੇਧ ਲੈਣਗੇ ਬੱਚੀ ਤੋਂ। ਤੇ ਮੈਂ ਕਹਿੰਦਾ ਵੀ ਫਖਰ ਮਹਿਸੂਸ ਹੁੰਦਾ ਵੀ ਆਪਾਂ ਨੂੰ ਇਹ ਜਦੋਂ ਜੜ ਵਧੀਆ ਲੱਗੂਗੀ, ਆਪਣੀ ਪਨੀਰੀ, ਨੌਜਵਾਨ ਆ ਜਿਹੜੇ ਨਸ਼ਿਆਂ ਤੋਂ ਬਚਣਗੇ। ਮੈਂ ਕਹਿੰਦਾ ਵੀ ਇਹ ਖੇਡਾਂ ਦੇ ਵਿੱਚ ਆਉਣਗੇ ਤਾਂ ਵਧੀਆ ਲੱਗਦਾ ਇਹ ਚੀਜ਼ ਨਾ। ਤੁਸੀਂ ਵੀ ਸਕੇਟਿੰਗ ਕਰਦੇ ਰਹੇ ਹੋ?
ਮੈਂ ਬਿਲਕੁਲ ਸਕੇਟਿੰਗ ਨਹੀਂ ਜਾਣਦਾ ਜੀ।
ਜੀ।
ਜਿਸ ਟਾਈਮ ਤੇ ਬੇਟੀ ਨੇ ਸਕੇਟਿੰਗ ਸ਼ੁਰੂ ਕੀਤੀ ਹੈ, ਮੱਦੋ ਕੇ ਸਕੂਲ ਵਿੱਚ ਗੁਰੂਸਰ ਪੜ੍ਹਦੀ ਸੀ।
ਹਾਂਜੀ। ਜੀ।
ਮੈਨੂੰ ਆ ਕੇ ਕਹਿਣ ਲੱਗੀ, ਪਾਪਾ ਵੀ ਮੈਨੂੰ ਤੁਸੀਂ ਸ਼ੂਅ ਲੈ ਕੇ ਦਿਓ।
ਜੀ।
ਮੈਂ ਕਿਹਾ, ਪੁੱਤ ਕਿੰਨੇ ਦੇ ਆਉਣਗੇ?
ਜੀ।
ਕਹਿਣ ਲੱਗੀ, ਡੈਡੀ ਬਾਰਾਂ ਚੌਦਾਂ ਸੌ ਦੇ ਆਉਣਗੇ।
ਜੀ।
ਮੈਂ ਕਿਹਾ, ਪੁੱਤ ਵੀ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਹੈਗੇ।
ਜੀ।
ਪਰ ਮੇਰੇ ਨਾਲ ਇਹਨੇ ਜਿੱਦ ਕੀਤੀ, ਆਖਰ ਨੂੰ ਉਹਨੂੰ ਲਿਆ ਕੇ ਦੇਣੇ ਪਏ।
ਜੀ।
ਉਸ ਤੋਂ ਇਹਨੇ ਜ਼ਿਲ੍ਹਾ ਜਿੱਤ ਲਿਆ।
ਜੀ।
ਸਟੇਟ ਵਿੱਚ ਪੰਜ ਸਾਲ ਸਾਡਾ ਕੁਝ ਨਹੀਂ ਬਣਿਆ।
ਜੀ।
ਜਿੰਨੇ ਵਾਰੀ ਜ਼ਿਲ੍ਹੇ 'ਚ ਖੇਡਣ ਗਈ ਆ, ਫਸਟ ਨੰਬਰ ਤੇ ਆਉਂਦੀ ਰਹੀ ਆ ਜੀ।
ਜੀ।
ਉਦੋਂ ਬਾਅਦ ਵਿੱਚ ਮੈਂ ਜਲੰਧਰ ਤੋਂ ਜਾ ਕੇ ਇਹਨੂੰ ਹੋਰ ਸਕੇਟ ਲਿਆ ਕੇ ਦਿੱਤੇ।
ਜੀ।
ਇਹ ਫਿਰ ਕਹਿਣ ਲੱਗੀ, ਪਾਪਾ ਮੈਨੂੰ ਨਾ ਵਧੀਆ ਸਕੇਟ ਹੀ ਤੂੰ ਚਾਹੀਦੇ ਆ।
ਜੀ।
ਤਾਂ ਫਿਰ ਮੈਂ ਜੀ ਇਹਨੂੰ ਜਲੰਧਰ ਤੋਂ ਜਾ ਕੇ ਪ੍ਰੋਫੈਸ਼ਨਲ ਸਾਢੇ ਬਾਰਾਂ ਹਜ਼ਾਰ ਦੇ ਸਕੇਟ ਲਿਆ ਕੇ ਦਿੱਤੇ।
ਜੀ।
ਉਹਨਾਂ ਸਕੇਟਾਂ ਦੇ ਨਾਲ ਹੁਣ ਤੱਕ ਇਹ ਖੇਡ ਖੇਡ ਰਹੀ ਹੈ।
ਜੀ। ਜੀ।
ਉਦੋਂ ਬਾਅਦ ਵਿੱਚ ਮੈਂ ਇਹਨੂੰ ਸਾਢੇ ਸਾਢੇ ਸੋਲਾਂ ਹਜ਼ਾਰ ਦੇ ਹੋਰ ਨਵੇਂ ਸਕੇਟ ਲੈ ਕੇ ਦਿੱਤੇ।
ਜੀ।
ਬਸ ਇੱਕ ਗੁਰੂ ਨੇ ਕਿਰਪਾ ਕੀਤੀ ਹੈ, ਨਾ ਤਾਂ ਮੈਨੂੰ ਕੁਛ ਆਉਂਦਾ ਸੀ।
ਜੀ।
ਜਿਵੇਂ ਕਿ ਖਿਡਾਰੀ ਕਬੱਡੀ ਖੇਡਦਾ, ਆਪਾਂ ਨੂੰ ਹੱਲਾਸ਼ੇਰੀ ਦਿੰਦੇ ਆ, ਪੁੱਤ ਲਾ ਜ਼ੋਰ, ਪੁੱਤ ਲਾ ਜ਼ੋਰ। ਇਹਨੇ ਸਕੇਟਾਂ ਤੇ ਜਾਣਾ ਤੇ ਮੈਂ ਮੋਟਰਸਾਈਕਲ ਤੇ ਇਹਦੇ ਨਾਲ ਜਾਂਦਾ ਸੀਗਾ।
ਜੀ।
ਤੇ ਜਿੱਥੇ ਵੀ ਸੜਕ ਦੇ ਵਿੱਚ ਅਸੀਂ ਜਾਂਦੇ ਸੀ, ਇਧਰੋਂ ਡਾਲੇ ਵਾਲੇ ਪਾਸੇ ਜਾ ਵੜਦੇ ਸੀ, ਇੱਧਰ ਬੱਧਨੀ ਵਾਲੇ ਪਾਸੇ ਜਾ ਵੜਦੇ ਸੀਗੇ, ਤੇ ਗੱਡੀਆਂ ਵਾਲੇ ਖੜਿਆ ਖੜਿਆ ਕੇ ਪੁੱਛਦੇ ਹੁੰਦੇ ਸੀਗੇ।
ਜੀ।
ਕਈ ਇਹਨਾਂ ਨੂੰ ਦੋ ਚਾਰ ਸੌ ਪੰਜ ਸੌ ਰੁਪਈਆ ਵੀ ਦੇ ਜਾਂਦੇ ਸੀਗੇ।
ਜੀ।
ਤੇ ਇਸ ਪਿੰਡ ਦੇ ਵਿੱਚ ਸਕੇਟਿੰਗ ਦਾ ਇਹੀ ਖਿਡਾਰੀ ਮੇਨ ਆ ਜੀ।
ਜੀ। ਤੇ ਪਿੰਡ ਪੱਧਰ ਤੋਂ ਵੀ ਅ, ਬੇਟੀ ਨੂੰ ਕੋਈ ਸਨਮਾਨ ਹੋ ਚੁੱਕਿਆ ਹੈ?
ਪਿੰਡ ਪੱਧਰ ਤੋਂ ਜੀ, ਜਿਵੇਂ ਕਿ ਪਿੰਡ ਦੇ ਵਿੱਚ ਟੂਰਨਾਮੈਂਟ ਹੁੰਦਾ, ਉਹ ਇਹਨਾਂ ਸਨਮਾਨਿਤ ਉੱਥੇ ਕਰ ਦਿੰਦੇ ਆ।
ਜੀ। ਜੀ।
ਇੱਕ ਘਰ ਸੀ ਅਮਰੀਕਾ ਸੀ, ਉਹਨਾਂ ਨੇ ਕੋਈ ਮਾਇਆ ਦਾ ਵੀ ਇਹਦਾ ਕੀਤਾ ਸੀਗਾ।
ਜੀ।
ਇੱਕ ਸਿੰਘ ਅਹ, ਕੈਨੇਡਾ 'ਚ ਜਾ ਕੇ ਆਇਆ ਸੀ, ਪਿੰਡ ਦਾ ਹੀ ਮੈਂਬਰ ਆ ਇੱਥੋਂ ਜਗਜੀਤ ਸਿੰਘ, ਉਹਨੇ ਵੀ ਪੰਜ ਹਜ਼ਾਰ ਰੁਪਏ ਦੀ ਮਦਦ ਕੀਤੀ ਸੀਗੀ।
ਜੀ। ਜੀ।
ਕਿਉਂਕਿ ਇਸ ਖੇਡ ਦੇ ਵਿੱਚ ਬਹੁਤ ਜਿਵੇਂ ਬੈਰਿੰਗ ਹੀ ਲੈਣੇ ਆ ਜਾਂ ਵੀਲ ਲੈਣੇ ਆ, ਉਸ ਵੀ ਸਮਾਨ ਨੂੰ ਐਲ ਕੀ ਪੇਜ ਖੋਲਣ ਵਾਲੀ ਆ, ਹਜ਼ਾਰ ਹਜ਼ਾਰ ਰੁਪਏ ਤੋਂ ਘੱਟ ਨਹੀਂ ਦਿੰਦੇ।
ਜੀ ਜੀ। ਜੀ। ਜੀ।
ਬਹੁਤ ਮਹਿੰਗੀ ਖੇਡ ਹੈਗੀ ਆ, ਪਰ ਇਕੱਲੇ ਖਿਡਾਰੀ ਦੀ ਖੇਡ ਆ। ਇਉਂ ਨਹੀਂ ਆਪਣੀ ਟੀਮ ਇਕੱਠੀ ਕਰਾਂਗੇ ਫਿਰ ਜਾਵਾਂਗੇ।
ਜੀ।
ਤੇ ਜੇ ਅਸੀਂ ਇਹਨੂੰ ਬੰਗਲੌਰ ਮੈਂ ਖੇਡਣ ਵਾਸਤੇ ਲੈ ਕੇ ਗਿਆ ਨੈਸ਼ਨਲ, ਸਾਡਾ ਸੱਠ ਪੈਂਹਠ ਹਜ਼ਾਰ ਰੁਪਈਆ ਉੱਥੇ ਖਰਚ ਹੋ ਗਿਆ।
ਜੀ। ਜੀ।
ਫਿਰ ਚੇਨਈ ਜਾਣਾ ਸੀਗਾ, ਇਹਦੇ ਬ੍ਰਦਰ ਦੀ ਮੌਤ ਹੋ ਗਈ, ਮੈਂ ਨਹੀਂ ਜਾ ਸਕਿਆ। ਅੰਮ੍ਰਿਤਸਰ ਤੋਂ ਇੱਕ ਬੇਟੀ ਸੀ, ਉਹਦਾ ਫਾਦਰ ਨਾਲ ਗਿਆ ਸੀ ਤੇ ਉਹਦੇ ਨਾਲ ਖੇਡ ਖੇਡ ਕੇ ਆਈ ਆ।
ਜੀ। ਜੀ।
ਪਰ ਵਾਹਿਗੁਰੂ ਨੇ ਕਿਰਪਾ ਕੀਤੀ ਆ, ਇੱਥੇ ਨੇੜੇ ਨੇੜੇ ਸਾਰੇ ਇਹਨੂੰ ਜਾਣਦੇ ਹੀ ਆ ਤੇ ਮੈਨੂੰ ਘੱਟ ਜਾਣਦੇ, ਇਹਨੂੰ ਜ਼ਿਆਦਾ ਜਾਣਦੇ ਆ।
ਜੀ।
ਹਾਂਜੀ।
ਤੇ ਬੇਟੇ, ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ, ਜਿਵੇਂ ਤੁਸੀਂ ਸਕੇਟਿੰਗ ਆਪ ਤਾਂ ਕਰਦੇ ਹੋ, ਵੀ ਜਿਹੜੇ ਨਿੱਕੇ ਬੱਚਿਆਂ ਨੂੰ ਸਿਖਾਉਣ ਦਾ ਕਿਵੇਂ ਦਿਮਾਗ 'ਚ ਆਇਆ ਵੀ ਇਹਨਾਂ ਨੂੰ ਮੈਂ ਟ੍ਰੇਨਿੰਗ ਦੇਵਾਂ ਜੀ?
ਜਿੱਦਾਂ ਮਤਲਬ ਮੈਂ ਸਕੇਟਿੰਗ ਕਰਨ ਜਾਂਦੀ ਹੁੰਦੀ ਸੀ, ਬੱਚੇ ਬਹੁਤ ਮੇਰੇ ਤੋਂ ਇੰਟਰੈਕਟ ਹੋਏ, ਮੇਰੇ ਕੋਲੇ ਘਰੇ ਵੀ ਆਉਂਦੇ ਸੀ ਵੀ ਤੁਸੀਂ ਕਿੱਦਾਂ ਕੀ ਕਰਦੇ ਆ।
ਜੀ।
ਤੇ ਲਾਸਟ ਈਅਰ ਪਾਪਾ ਜਦੋਂ ਮੈਨੂੰ ਟ੍ਰੇਨਿੰਗ ਦੇਣ ਜ- ਲੱਗ ਗਏ ਸੀਗੇ ਤਾਂ ਬੱਧਨੀ ਤੋਂ ਦੋ ਕੁ ਜਵਾਕ ਵੈਸੇ ਸਾਡੇ ਕੋਲ ਆਉਣ ਲੱਗ ਗਏ ਸੀ ਵੀ ਅਸੀਂ ਵੀ ਨਾਲ ਸਿੱਖਣਾ।
ਜੀ।
ਦੋ ਕੁ ਬੱਚੇ ਆਉਣ ਲੱਗ ਗਏ। ਉਸ ਤੋਂ ਬਾਅਦ ਜਿਹੜੇ ਪਿੰਡ ਦੇ ਬੱਚੇ ਸੀ, ਉਹਨਾਂ ਦੇ ਵਿੱਚ ਵੀ ਇੰਟਰੈਕਸ਼ਨ ਹੋਈ, ਕਿਉਂਕਿ ਉਹਨਾਂ ਦੇ ਸਕੂਲ ਦੇ ਹੀ ਸੀਗੇ।
ਜੀ।
ਉਹ ਵੀ ਸਾਡੇ ਕੋਲ ਆਉਣ ਲੱਗ ਗਏ। ਪਾਪਾ ਬਾਅਦ ਵਿੱਚ ਡਿਊਟੀ ਤੇ ਲੱਗ ਗਏ, ਪਿੰਡ ਹੀ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਆ।
ਜੀ।
ਉਸ ਤੋਂ ਬਾਅਦ ਮੈਂ ਇਹ ਡਿਊਟੀ ਸਾਂਭਣ ਲੱਗ ਗਈ। ਪਹਿਲਾਂ ਪਾਪਾ ਹੀ ਸਿਖਾਉਂਦੇ ਹੁੰਦੇ ਸੀ ਮੇਰੇ ਨਾਲ।
ਹੁਣ ਤੱਕ ਕਿੰਨੇ ਕੁ ਬੱਚੇ ਤੁਹਾਡੇ ਤੋਂ ਟ੍ਰੇਨਿੰਗ ਲੈ ਰਹੇ ਆ ਜੀ?
ਮੇਰੇ ਕੋਲ ਜਿੱਦਾਂ ਜੂਨ ਲੰਘ ਕੇ ਗਈ ਆ, ਛੁੱਟੀਆਂ ਹੁੰਦੀਆਂ ਬੱਚਿਆਂ ਨੂੰ, ਮੇਰੇ ਕੋਲ ਪੰਦਰਾਂ ਸੋਲਾਂ ਬੱਚੇ ਵੀ ਹੋ ਗਏ ਸੀ।
ਜੀ।
ਹੁਣ ਜਿਵੇਂ ਐਸਟੀਮੇਟ ਲਗਾਵਾਂ, ਮੇਰੇ ਕੋਲ ਦਸ ਬੱਚੇ ਪ੍ਰੈਕਟਿਸ ਕਰਦੇ ਪਏ ਆ।
ਜੀ। ਤੇ ਇੰਨੇ ਰੁਝੇਵੇਂ ਭਰਿਆ ਭਰੀ ਜ਼ਿੰਦਗੀ ਦੇ ਵਿੱਚ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ ਵੀ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਹੈ ਨਾਲ ਨਾਲ?
ਬਸ ਟਾਈਮ ਕੱਢਦੀ ਆ, ਕਿਉਂਕਿ ਬੱਚਿਆਂ ਦਾ ਇੰਟਰਸਟ ਬਹੁਤ ਹੈ ਗੇਮ ਨੂੰ ਲੈ ਕੇ ਵੀ ਅਸੀਂ ਤੁਰਨਾ ਵਾ, ਦੀਦੀ ਵਾਂਗੂ ਬਣਨਾ ਵਾ, ਬਹੁਤ ਚੀਜ਼ ਦਾ ਮੋਟਿਵ ਹੈ ਇਹਦਾ।
ਜੀ।
ਕਿਉਂਕਿ ਵੈਸੇ ਵੀ ਜੇ ਮੈਂ ਛੁੱਟੀ ਕਰਦਾ, ਬੱਚੇ ਇਦਾਂ ਦੇ ਵੀ ਆ ਬਈ ਅਗਲੇ ਦਿਨ ਪੁੱਛਣਗੇ, ਦੀਦੀ ਤੁਸੀਂ ਛੁੱਟੀ ਕਿਉਂ ਕੀਤੀ, ਅਸੀਂ ਤਿਆਰ ਹੋਏ ਵੇ ਸੀਗੇ।
ਜੀ, ਠੀਕ ਹੈ ਜੀ। ਤੇ ਤੁਹਾਨੂੰ ਕੋਈ ਬਾਹਰ ਦਾ ਵੀ ਕੋਈ ਆਫਰ ਆ ਚੁੱਕਿਆ ਵੀ ਕੋਈ ਵਿਦੇਸ਼ਾਂ ਦੇ ਵਿੱਚ ਤੁਹਾਡੀ ਜਿਹੜੀ ਇਹ ਗੇਮ ਨੂੰ ਪਰਫਾਰਮ ਤੁਸੀਂ ਕਰ ਸਕੋ?
ਨਹੀਂ, ਫਿਲਹਾਲ ਕੋਈ ਨਹੀਂ ਆਇਆ। ਸਾਨੂੰ ਪ੍ਰਮੋਸ਼ਨ ਤੱਕ ਵੀ ਨਹੀਂ ਮਿਲੀ ਹਲੇ ਤੱਕ, ਕਿਸੇ ਵੱਲੋਂ ਸਪਾਂਸਰ ਵੀ ਨਹੀਂ ਮਿਲਿਆ।
ਜੀ।
ਫਿਲਹਾਲ ਇਨ ਫਿਊਚਰ ਮਿਲ ਸਕਦਾ ਵਾ।
ਜੀ। ਕੋਈ ਪੰਜਾਬ ਸਰਕਾਰ ਤੋਂ ਤੁਹਾਨੂੰ ਕੋਈ ਮਾਨ ਸਨਮਾਨ ਮਿਲਿਆ ਹੋਵੇ ਜੀ?
ਇੱਕ ਜਿਹੜਾ ਫੈਪ ਅਵਾਰਡ ਮਿਲਦੇ ਹੁੰਦੇ ਆ, ਚੰਡੀਗੜ੍ਹ ਯੂਨੀਵਰਸਿਟੀ 'ਚ ਹੋਏ ਸੀਗੇ ਪਿਛਲੇ ਸਾਲ, ਤੇ ਉਦੋਂ ਮੈਨੂੰ ਉੱਥੇ ਕੀਤਾ ਸੀਗਾ ਉਹ ਸਨਮਾਨ ਕੀਤਾ ਸੀ ਮੇਰਾ, ਤੇ ਇੱਕ ਮੈਡਲ ਦਿੱਤਾ ਸੀ ਮੈਨੂੰ, ਤੇ ਇੱਕ ਕਾਰਡ ਬੁੱਕ ਬੋਰਡ ਦਿੱਤਾ ਸੀਗਾ, ਤੇ ਇੱਕ ਸਰਟੀਫਿਕੇਟ ਤੇ ਇੱਕ ਟਰੋਫੀ।
ਜੀ। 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 ਤੇ ਹੁਣ ਤੱਕ ਤੁਸੀਂ ਕਿੰਨੀ ਕੁ ਸਟੱਡੀ ਕਰ ਚੁੱਕੇ ਹੋ? ਅੱਗੇ ਹੋਰ ਵੀ ਤੁਹਾਡੀ ਕੋਈ ਹੈਗੀ ਹੈ ਇਸ ਗੇਮ ਨੂੰ ਲੈ ਕੇ ਵੀ ਇਸ ਲਾਈਨ ਦੇ ਵਿੱਚ ਮੈਂ ਉਹਦੀ ਸਟੱਡੀ ਕਰਾਂ ਵੀ ਮੈਂ ਹੋਰ ਵਿਦੇਸ਼ਾਂ ਤੱਕ ਵੀ ਧੁੰਮਾਂ ਪਾਵਾਂ ਜੀ ਸਕੇਟਿੰਗ 'ਚ?
ਹਾਂਜੀ, ਮੈਂ ਨਾ ਫਿਲਹਾਲ ਪਲੱਸ ਟੂ ਕਰਕੇ ਨਾਲ ਗੇਮ ਕੈਰੀ ਔਨ ਰੱਖੀ ਸੀਗੀ।
ਜੀ।
ਤਾਂ ਇਹਦੇ ਵਿੱਚ ਹੁਣ ਮੈਂ ਸੋਚਿਆ ਵਾ ਬਈ ਮੈਂ ਕਿਸੇ ਕਾਲਜ ਦੇ ਵਿੱਚ ਸਪੋਰਟਸ ਕੋਟੇ ਦੇ ਵਿੱਚ ਐਡਮਿਸ਼ਨ ਲੈ ਕੇ ਨਾਲ ਦੀ ਨਾਲ ਮੇਰੀ ਸਪੋਰਟਸ ਚੱਲੂਗੀ, ਨਾਲ ਦੀ ਨਾਲ ਮੇਰੀ ਸਟੱਡੀ ਚੱਲੂਗੀ।
ਜੀ।
ਤੇ ਉਦੋਂ ਬਾਅਦ ਜਿੱਦਾਂ ਸਪੋਰਟ ਦੇ ਵਿੱਚ ਚੰਗੇ ਰਹੇ ਤਾਂ ਸਪੋਰਟਸ ਦੇ ਵਿੱਚ ਅੱਗੇ ਜਾਊਂਗੀ।
ਜੀ। ਸਾਡੇ ਨਾਲ ਅਨੂਪਜੋਤ ਜੀ ਦੇ ਜਿਹੜੇ ਚਾਚਾ ਜੀ ਬੈਠੇ ਨੇ, ਉਹਨਾਂ ਨਾਲ ਵੀ ਦੋ ਗੱਲਾਂ ਬਾਤਾਂ ਕਰਾਂਗੇ। ਸਰ, ਤੁਹਾਡਾ ਨਾਮ ਕੀ ਹੈ ਜੀ?
ਮਕਾਨ ਸਿੰਘ ਜੀ।
ਮਕਾਨ ਸਿੰਘ ਜੀ।
ਹਾਂਜੀ।
ਜਿਵੇਂ ਬੱਚੀ ਪੜ੍ਹਾਈ ਦੇ ਵਿੱਚ ਵੀ ਹੋਣਹਾਰ ਆ ਤੇ ਮੈਡਲ ਵੀ ਇਹਨਾਂ ਨੇ ਸਕੇਟਿੰਗ ਦੇ ਵਿੱਚੋਂ ਬਹੁਤ ਜਿੱਤਿਆ, ਤੇ ਘਰ ਦੇ ਵਿੱਚ ਇਹਨਾਂ ਦੀਆਂ ਸ਼ਰਾਰਤਾਂ ਕਿੰਨੀਆਂ ਕਰਦੇ ਆ?
ਸ਼ਰਾਰਤਾਂ ਵੀ ਬੱਚਿਆਂ ਦੀ ਜਿੰਨੀਆਂ ਕੁ ਹੁੰਦੀਆਂ ਉਨੀਆਂ ਕੁ ਵੀ ਬਾਹਲੀ ਨਹੀਂ।
ਬਹੁਤ ਜ਼ਿਆਦਾ ਤੰਗ ਪਰੇਸ਼ਾਨ ਤਾਂ ਨਹੀਂ ਕਰਦੇ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ, ਮੈਂ ਤਾਂ ਖੁਸ਼ੀ ਰਹਿੰਦੀ ਹੈ ਤੇ ਤੰਗ ਕਰਨ ਵਾਲੀ ਕੋਈ ਗੱਲਬਾਤ ਨਹੀਂ ਹੈ।
ਜੀ।
ਹਾਂਜੀ।
ਠੀਕ ਹੈ ਜੀ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ, ਬੱਚੀ ਅਹ, ਆਪਣੇ ਇੰਨਾ ਵਧੀਆ ਨਾਮ ਚਮਕਾਇਆ ਪਰਿਵਾਰ ਦਾ?
ਮੈਨੂੰ- ਮੈਨੂੰ ਬਹੁਤ ਖੁਸ਼ੀ ਹੈ ਜੀ, ਜਦੋਂ ਇਹਦੇ ਪਾਪਾ ਨਹੀਂ ਜਾਂਦੇ ਹੁੰਦੇ ਸੀ ਨਾਲ ਤੇ ਮੈਂ ਪ੍ਰੈਕਟਿਸ ਕਰਾਉਣ ਜਾਂਦਾ ਸੀ ਨਾਲ।
ਜੀ। ਤੇ ਬੇਟੇ, ਇੱਕ ਤੁਹਾਨੂੰ ਹੋਰ ਮੈਂ ਕੁਐਸਚਨ ਪੁੱਛਣਾ ਚਾਹਾਂਗਾ, ਜਿਵੇਂ ਸਕੇਟਿੰਗ ਦੇ ਵਿੱਚ ਕਿਹੜੇ ਕਿਹੜੇ ਤੁਹਾਡੇ ਲੈਵਲ ਹੁੰਦੇ ਆ, ਉਹਦੇ ਬਾਰੇ ਤੁਸੀਂ ਸਾਡੀ ਥੋੜੀ ਜਾਣਕਾਰੀ ਦਿਓਗੇ ਜੀ?
ਹਾਂਜੀ, ਜਿੱਦਾਂ ਸਾਡੀ ਗੇਮ ਆ, ਸਾਡੀ ਗੇਮ ਦਾ ਨਾ ਸਿੱਧਾ ਜ਼ੋਨ ਲੈਵਲ ਹੈ ਨਹੀਂਗਾ।
ਜੀ।
ਸਿੱਧੀ ਸਾਡੀ ਗੇਮ ਸਟਾਰਟ ਹੁੰਦੀ ਹੈ ਡਿਸਟ੍ਰਿਕਟ, ਉਸ ਤੋਂ ਬਾਅਦ ਸਟੇਟ, ਨੈਸ਼ਨਲ, ਉਸ ਤੋਂ ਬਾਅਦ ਜੋ ਨੈਸ਼ਨਲ ਚ ਕੁਆਲੀਫਾਈ ਹੁੰਦੇ ਆ ਉਹ ਜਾਂਦੇ ਆ ਏਸ਼ੀਅਨ ਸਿੱਧੇ।
ਜੀ। ਜੀ।
ਇਸ ਕਰਕੇ ਪਹਿਲਾਂ ਜੇ ਆਪਾਂ ਡਿਸਟ੍ਰਿਕਟ ਦੇ ਵਿੱਚੋਂ ਗੋਲਡ ਜਾਂ ਸਿਲਵਰ ਮੈਡਲ ਲੈਂਦੇ ਆ ਤਾਂ ਆਪਾਂ ਕੁਆਲੀਫਾਈ ਹੋਵਾਂਗੇ ਸਟੇਟ ਲਈ।
ਜੀ।
ਸਟੇਟ ਦੇ ਵਿੱਚ ਆਪਣੇ ਜਿਹੜੇ ਮੈਡਲ ਦੀ ਮਾਰਕਿੰਗ ਹੁੰਦੀ ਹੈ, ਜਿੱਦਾਂ ਗੋਲਡ ਮੈਡਲ ਦੀ ਪੰਜ ਮਾਰਕਸ, ਸਿਲਵਰ ਦੇ ਤਿੰਨ ਮਾਰਕਸ ਐਂਡ ਬ੍ਰੌਂਜ਼ ਦੇ ਇੱਕ ਮਾਰਕਸ।
ਜੀ। ਜੀ।
ਜਿੱਦਾਂ ਆਪਾਂ ਨੈਸ਼ਨਲ ਜਾਣਾ ਤੇ ਆਪਾਂ ਨੂੰ ਨਾਟ ਲੈਸ ਦੈਨ ਦਸ ਚਾਹੀਦੇ ਹੀ ਚਾਹੀਦੇ ਆ।
ਜੀ।
ਕਿਉਂਕਿ ਜਿੱਦਾਂ ਆਪਣੇ ਕੋਲ ਦਸ ਪੁਆਇੰਟਸ ਹੋਣਗੇ ਤਾਂ ਹੀ ਆਪਾਂ ਨੂੰ ਨੈਸ਼ਨਲ ਲੈ ਕੇ ਜਾਣਗੇ, ਅਦਰਵਾਈਜ਼ ਆਪਾਂ ਨਹੀਂ ਜਾਵਾਂਗੇ।
ਜੀ।
ਉਸ ਤੋਂ ਅੱਗੇ ਜਦੋਂ ਆਪਾਂ ਨੈਸ਼ਨਲ ਜਾਂਦੇ ਆ, ਉਸ ਤੋਂ ਬਾਅਦ ਜਿਹੜੇ ਬੱਚੇ ਫਸਟ ਸੈਕਿੰਡ ਆਉਂਦੇ ਆ ਉਹਨਾਂ ਦੇ ਟਰਾਇਲ ਮੈਚ ਕਰਾਏ ਜਾਂਦੇ ਆ।
ਜੀ।
ਉਹਨਾਂ ਦੇ ਵਿੱਚੋਂ ਇੱਕ ਇੱਕ ਸਿਲੈਕਟ ਕਰਕੇ ਅੱਗੇ ਜਾਂਦਾ।
ਜੀ। ਤੇ ਹੁਣ ਤੱਕ ਤੁਹਾਡਾ ਲੈਵਲ ਕਿੰਨਾ ਕੁ, ਕਿੱਥੇ ਤੱਕ ਤੁਸੀਂ ਅਪਰੋਚ ਕਰ ਚੁੱਕੇ ਆ?
ਮੈਂ ਨੈਸ਼ਨਲ ਪਲੇਅਰ ਆ ਜੀ।
ਨੈਸ਼ਨਲ।
ਮੈਂ ਤਿੰਨ ਚਾਰ ਵਾਰੀ ਨੈਸ਼ਨਲ ਜਾ ਚੁੱਕੀ ਹਾਂ।
ਜੀ, ਬਹੁਤ ਮਾਣ ਦੀ ਗੱਲ ਹੈ ਜੀ।
ਦੋ ਵਾਰੀ ਮੈਂ ਓਪਨ ਗਈ ਹਾਂ, ਇੱਕ ਵਾਰੀ ਆਰ ਐਸ ਐਫ I ਵੱਲੋਂ ਹੋਇਆ ਸੀ ਬੈਂਗਲੁਰੂ ਦੋ ਹਜ਼ਾਰ ਬਾਈ ਚ ਤੇ ਇੱਕ ਵਾਰੀ ਲਾਸਟ ਈਅਰ ਹੋਇਆ ਤੇਈ ਚ ਚੇਨਈ।
ਜੀ। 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 ਤੇ ਉਦੋਂ ਵੀ ਤੁਹਾਡੇ ਡੈਡੀ ਨਾਲ ਜਾਂਦੇ ਸੀਗੇ?
ਬੈਂਗਲੁਰੂ ਜਦੋਂ ਵੀ ਪਹਿਲਾਂ ਮੇਰਾ ਬੜਾ ਹੁੰਦਾ ਸੀਗਾ ਵੀ ਮੈਂ ਪਾਪਾ ਨਾਲ ਹੀ ਜਾਣਾ, ਡਿਊ ਟੂ ਬ੍ਰਦਰ the death ਹੋਣ ਕਰਕੇ ਫਿਰ ਮੈਂ ਇਸ ਵਾਰੀ ਚੇਨਈ ਇਕੱਲੀ ਗਈ ਸੀਗੀ।
ਜੀ। ਜੀ। ਤੁਹਾਨੂੰ ਕੋਈ ਅਹ, ਆਉਣ ਜਾਣ 'ਚ ਕੋਈ ਦਿੱਕਤ ਆਉਂਦੀ ਹੋਵੇ ਜਾਂ ਕੋਈ ਪਰੇਸ਼ਾਨੀ ਹੋਵੇ?
ਨਹੀਂ, ਦਿੱਕਤ- ਇੱਕ ਫਰੈਂਡ ਸੀਗੀ ਮੇਰੀ ਅੰਮ੍ਰਿਤਸਰ ਤੋਂ, ਉਹਨਾਂ ਦੇ ਪਾਪਾ ਗਏ ਸੀ ਨਾਲ, ਮੇਰੀ ਥੋੜੀ ਜਿਹੀ ਬੌਂਡਿੰਗ ਹੋ ਗਈ ਸੀ ਉਹਨਾਂ ਕਰਕੇ, ਤਾਂ ਕਰਕੇ ਇੰਨਾ ਫੀਲ ਨਹੀਂ ਹੋਇਆ।
ਜੀ।
ਹਾਂਜੀ, ਇਹ ਬੱਚੇ ਹੁਣ ਰੈਡੀ ਹੋ ਰਹੇ ਆ ਸਕੇਟਿੰਗ ਵਾਸਤੇ ਤੇ ਇਹਨਾਂ ਦੀ ਜਿਹੜੀ ਲੀਡਰ ਆ ਉਹਨੂੰ ਆਪਾਂ ਆਪਾਂ ਅਸੀਂ ਤਾਂ ਜੋਤ ਕਹਿ ਦਿੰਦੇ ਆ, ਵੈਸੇ ਉਹਦਾ ਨਾਮ ਅਨੂਪ ਜੋਤ ਆ। ਤੇ ਛੋਟੇ ਛੋਟੇ ਬੱਚੇ ਆ ਇਹ, ਪਰ ਜਿਹੜੇ ਇਹਨਾਂ ਦੇ ਹਿਸਾਬ ਕਿਤਾਬ ਅਸੀਂ ਦੇਖਿਆ ਹੁਣ ਤੱਕ ਤੇ ਇਹ ਤਾਂ ਪੂਰੇ ਟ੍ਰੇਨਡ ਹੋਏ ਪਏ। ਜਦੋਂ ਇਹਨਾਂ ਨੇ ਆਪਦੀ ਉਮਰ ਚ ਆਉਣਾ ਉਦੋਂ ਤਾਂ ਬਹੁਤ ਕੁਝ ਕਰ ਜਾਣਗੇ। ਤੇ ਜੇ ਆਪਾਂ ਸਰਕਾਰ ਵੱਲੋਂ ਅ, ਸਹੂਲਤਾਂ ਦੀ ਗੱਲ ਕਰੀਏ ਤਾਂ ਅਸੀਂ ਕਹਿ ਸਕਦੇ ਹਾਂ ਵੀ ਯਾਰ ਸਿਰਫ ਇੱਕ ਆ ਸੜਕ ਆ, ਆਵਾਜਾਈ ਬਹੁਤ ਆ, ਪਰ ਫੇਰ ਵੀ ਸਿਰਫ ਇੰਨਾ ਕੀ ਧੰਨਵਾਦ ਆ ਵੀ ਉਹਨਾਂ ਨੇ ਆ ਸੜਕ ਬਣਾਤੀ, ਹੋਰ ਕੋਈ ਵੈਸੇ ਕੋਈ ਸਹੂਲਤ ਨਹੀਂ ਇਹਨਾਂ ਬੱਚਿਆਂ ਵਾਸਤੇ। ਤੇ ਇਹ ਵੀ ਜਾਨ ਤੇ ਖੇਡ ਕੇ ਆਪਦੀ ਇੱਥੇ ਸਿੱਖਣ ਆਉਂਦੇ ਆ।
ਹਾਂਜੀ, ਨਾਮ ਪੁੱਛਦੇ ਆਪਾਂ ਬੇਟੇ, ਨਾਮ?
ਹਾਂਜੀ, ਰੂਹਾਨੀ ਕੌਰ।
ਰੂਹਾਨੀ ਕੌਰ।
ਹਾਂਜੀ।
ਲਕਸ਼ਮੀ ਮਲਹੋਤਰਾ।
ਹਾਂਜੀ।
ਗੁਰਬਾਜ ਸਿੰਘ।
ਉੱਚੀ ਬੋਲੋ।
ਗੁਰਬਾਜ ਸਿੰਘ।
ਹਾਂਜੀ।
ਧਰਮਵੀਰ ਕੌਰ।
ਹਾਂਜੀ।
ਪ੍ਰਭਜੋਤ ਸਿੰਘ।
ਹਾਂਜੀ।
ਜਸਕਰਨ ਸਿੰਘ।
ਹਾਂਜੀ।
ਅਵਨੀਤ ਕੌਰ ਢਿੱਲੋਂ।
ਜੀ।
ਦੇਵਨ ਗੋਇਲ। ਸਤਿੰਦਰ ਸਿੰਘ।
ਹਾਂਜੀ ਬੇਟੇ।
ਜੈਸਮੀਨ ਕੌਰ।
ਜੈਸਮੀਨ ਕੌਰ, ਬਹੁਤ ਵਧੀਆ ਬੇਟੇ। ਤੇ ਇਹ ਬੱਚੇ ਹੁਣ ਸਕੇਟਿੰਗ ਲਈ ਰੈਡੀ ਹੋ ਰਹੇ ਨੇ ਤੇ ਆਪਾਂ ਦੇਖਦੇ ਹਾਂ ਅੱਗੇ ਵੀ ਕੀ ਪਰਫਾਰਮੈਂਸ ਕਰਦੇ ਆ ਨਾ। ਮੋਗੇ ਜ਼ਿਲ੍ਹੇ ਦੇ ਮਾਣ ਨੇ ਇਹ ਬੱਚੇ ਸਾਰੇ, ਆਉਣ ਵਾਲੇ ਅ, ਸਮੇਂ ਦਾ ਭਵਿੱਖ ਦੇ ਅ, ਹੈਗੇ ਸਟਾਰ ਨੇ ਇਹ।
ਵੈਸੇ ਆਪਾਂ ਬੁੱਟਰ ਕਲਾਂ ਪਿੰਡ ਬਾਰੇ ਦੱਸ ਦਈਏ ਵੀ ਇੱਥੋਂ ਦੇ ਹਾਕੀ ਦੇ ਸਟਾਰ ਬਹੁਤ ਨਿਕਲੇ ਆ ਤੇ ਹਾਕੀ ਦਾ ਇੱਥੇ ਬਹੁਤ ਵਧੀਆ ਗਰਾਊਂਡ ਬਣਿਆ ਹੋਇਆ।
ਜਿੱਦਾਂ-
ਜੇ ਆਪਾਂ ਕਬੱਡੀ ਦੇ ਗਰਾਊਂਡ 'ਚ ਦੇਖੀਏ ਤਾਂ ਉੱਥੇ ਘੱਟੋ ਘੱਟ ਸੌ ਡੇਢ ਸੌ ਬੱਚਾ ਹੁੰਦਾ।
ਹਾਂਜੀ ਬੇਟੇ, ਤੁਸੀਂ ਕਰੋ ਗਾਈਡ ਇਹਨਾਂ ਨੂੰ ਤੇ ਸਟਾਰਟਿੰਗ ਕਰੋ ਹਨਾ।
ਸਾਰੇ ਛੋਟੇ ਜਾਣੇ ਸਾਰੇ ਸਪੈਂਡ ਹੋ ਕੇ ਆਉਣੇ ਸਪਿੰਦਰ ਐਂਡ ਦੇਵਨ, ਬਾਕੀ ਸਾਰੇ ਚਲੋ ਬੈਂਡ ਹੋ ਗਏ। ਚਲੋ ਗੋ, ਆਪਾਂ ਵੀ ਚਲੋ ਚਲੋ ਗੋ ਬੈਂਡ।
ਵੈਰੀ ਗੁੱਡ, ਵੈਰੀ ਗੁੱਡ, ਵਾਹ ਬਈ ਵਾਹ, ਕੀ ਬਾਤ ਆ। ਇਹਨਾਂ ਨੇ ਸਟਾਰ ਬਣਨਾ।
ਵੀ ਦੇਖੋ ਕਿੰਨੇ ਆਪਣੀ ਟ੍ਰੇਨਿੰਗ ਇਹਨਾਂ ਨੂੰ ਬੱਚਿਆਂ ਨੂੰ ਟਾਈਮ ਤੋਂ ਟਾਈਮ ਕੱਢ ਕੇ ਟ੍ਰੇਨਿੰਗ ਦੇ ਰਹੀ ਹੈ।
ਵੈਸੇ ਅਹ, ਡਾਕਟਰ ਸਾਹਿਬ ਗੱਲ ਇੱਕ ਆ ਵੀ ਯਾਰ ਅਹ, ਆਪਾਂ ਇੱਕ ਨਿੱਤ ਟਾਈਮ ਕੱਢਣਾ ਬਹੁਤ ਔਖਾ। ਹਰ ਰੋਜ਼ ਆ ਕੇ ਇੱਕੋ ਬਾਨਵੇਂ ਟਾਈਮ ਤੇ, ਚਾਹੇ ਮੀਂਹ ਹੋਵੇ ਹਨੇਰੀ ਹੋਵੇ, ਉਹਨੇ ਆਪਦਾ ਫਿਰ ਵੀ ਇਹ ਜਿਹੜਾ ਸਭ ਕਾਰਜ ਆ ਉਹ ਕਰੀ ਜਾਣਾ ਤੇ ਬਹੁਤ ਵਧੀਆ ਗੱਲ ਲੱਗੀ ਆਪਾਂ ਨੂੰ।
ਦੇਖੋ ਇਹਨਾਂ ਲਈ ਇੱਕ ਜੇ ਗਰਾਊਂਡ ਹੋਵੇ ਹਨਾ, ਜਿੱਥੇ ਇਹ ਆਪਣਾ ਟ੍ਰੇਨਿੰਗ ਦੇ ਸਕੇ ਤੇ ਉਹਦੇ ਨਾਲ ਬੱਚਿਆਂ ਦੀ ਸੇਫਟੀ ਵੀ। ਦੇਖੋ ਤੁਸੀਂ ਅਹ, ਅਨੂਪਜੋਤ ਅੱਗੇ ਆ ਰਹੀ ਆ, ਬਾਕੀ ਜਿਹੜੇ ਬੱਚੇ ਆ ਪਿੱਛੇ ਆ ਰਹੇ ਨੇ। ਸਾਰੇ ਬਹੁਤ ਵਧੀਆ ਸਕੇਟਿੰਗ ਕਰਦੇ ਨੇ ਤੇ ਸਿੱਖ ਚੁੱਕੇ ਨੇ ਬਹੁਤ, ਤੇ ਹੋਰ ਵੀ ਬੱਚੇ ਜਿਹੜੇ ਨਵੇਂ ਵੀ ਆ ਰਹੇ ਆ ਉਹ ਵੀ ਸਿੱਖ ਰਹੇ ਆ ਨਾ। ਦੇਖੋ।
ਯਾਰ ਮੈਂ ਇਹਨੂੰ ਇੱਕ ਗੱਲ ਤੇ ਗਿਲਾ ਬਹੁਤ ਆ ਗਵਰਨਮੈਂਟ ਤੇ ਵੀ ਅਨੂਪਜੋਤ ਵਰਗੀਆਂ ਜਿਹੜੀਆਂ ਕੁੜੀਆਂ, ਉਹਨਾਂ ਨੇ ਜਿਨ੍ਹਾਂ ਨੇ ਯਾਰ ਸੌ ਡੇਢ ਸੌ ਮੈਡਲ ਜਿੱਤਿਆ ਹੋਇਆ, ਉਹਨਾਂ ਨੂੰ ਯਾਰ ਕਿਸੇ ਨੇ ਕੋਈ ਹੌਸਲਾ ਅਫਜ਼ਾਈ ਨਹੀਂ ਕਰੀ ਹੁਣ ਤੱਕ।
ਜੀ। ਮੈਂ ਕਹਿੰਦਾ ਜੀ ਉਹਨਾਂ ਦੀ ਚਾਹੀਦੀ ਆ ਕੋਈ ਜੌਬ ਵਗੈਰਾ ਪ੍ਰੋਵਾਈਡ ਕੀਤੀ ਜਾਵੇ ਕੀ ਤਾਂ ਸਾਰੇ ਪੰਜਾਬ ਦੇ ਬੱਚੇ ਉੱਥੋਂ ਇਹਨਾਂ ਤੋਂ ਟ੍ਰੇਨਿੰਗ ਲੈ ਸਕਣ ਨਾ।
ਹਾਂ, ਬ- ਜੇ ਯਾਰ ਆਪਾਂ ਆਮ ਹੀ ਕਹਿੰਦੇ ਵੀ ਯਾਰ ਨੌਜਵਾਨ ਪੀੜ੍ਹੀ ਬਾਹਰ ਜਾਈ ਜਾਂਦੀ ਆ।
ਜੇ ਇਹ ਨੌਜਵਾਨ ਜਿਹੜੇ ਹੈਗੇ ਆ ਪੰਜਾਬ ਦੇ, ਇਹਨਾਂ ਨੂੰ ਸਾਂਭਿਆ ਜਾਵੇ ਯਾਰ, ਬਹੁਤ ਵੱਡੀ ਗੱਲ ਹੋਊਗੀ। ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿਹੜੇ ਇਹ ਨੌਜਵਾਨ ਆ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦਾ ਨਾਮ ਜਿਹੜਾ ਰੌਸ਼ਨ ਕਰਨਾ ਚਾਹੁੰਦੇ ਨੇ, ਤਾਂ ਯਾਰ ਇਹਨਾਂ ਨੂੰ ਜ਼ਰੂਰ ਸਾਂਭਿਆ ਜਾਣਾ ਚਾਹੀਦਾ ਹਨਾ। ਇਹਨਾਂ ਲਈ ਕੋਈ ਆਪਣਾ ਗਰਾਊਂਡ ਦਾ ਪ੍ਰਬੰਧ ਤੇ ਜਾਂ ਕੋਈ ਇਹਨਾਂ ਦੀ ਕਿੱਟ ਵਗੈਰਾ ਜਿਹੜੀ ਪ੍ਰੋਵਾਈਡ ਕੀਤੀ ਜਾਵੇ, ਜਿਹੜੇ ਨਵੇਂ ਹੋਣ ਵਾਲੇ ਬੱਚੇ ਨੇ ਤੇ ਉਹ ਸਿੱਖ ਸਕਣ। ਤੇ
ਕਿਉਂਕਿ ਜਿਹੜੀ ਜਿਹੜੀ ਕਿੱਟ ਆ ਨਾ ਜੀ, ਇਹ ਬਹੁਤ ਮਹਿੰਗੀ ਹੈ ਇਹਨਾਂ ਦੀ, ਤੇ ਉਹ ਆਪਣੇ ਜਿਹੜੇ ਸਪੋਰਟਸ ਬੈਂਕ ਆ ਪੰਜਾਬ ਦਾ, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਵਾਸਤੇ ਕੋਈ ਨਾ ਕੋਈ ਸਹਾਇਤਾ ਸਹੂਤਾ ਕਰਨ ਮਾੜੀ ਮੋਟੀ। ਹੁਣ ਆਪਦੇ ਘਰਾਂ ਚੋਂ ਇੰਨੇ ਮਹਿੰਗੇ ਮਹਿੰਗਾ ਸਮਾਨ ਲੈ ਕੇ ਕਿੱਥੋਂ ਸਕੇਟਿੰਗ ਹੁੰਦੀ ਹੈ ਨਾ, ਪਰ ਫਿਰ ਵੀ ਯਾਰ ਵੀ ਸ਼ਾਬਾਸ਼ ਇਹਨਾਂ ਦੇ ਮਾਪਿਆਂ ਦੇ ਜਿਹੜੇ ਆਪਦੀ ਰੋਟੀ ਵਿੱਚੋਂ ਥੋੜ੍ਹਾ ਥੋੜ੍ਹਾ ਕੱਟ ਲਾ ਕੇ ਤੇ ਇਹਨਾਂ ਨੂੰ ਇਸ ਤਰ੍ਹਾਂ ਦਾ ਸਮਾਨ ਦਿੰਦੇ ਆ।
ਸਹੀ ਗੱਲ ਹੈ।
ਭਾਈ ਇਹ ਤੁਸੀਂ ਆਪ ਲਿਆ ਕੇ ਦਿੱਤੇ ਆ ਬੂਟ? ਕਿੱਥੋਂ ਲਿਆਂਦੇ?
ਇਹ ਮੈਡਮ ਆਨਲਾਈਨ ਮੰਗਵਾਏ ਆ। ਇੱਕ ਮੇਨ ਕੁੜੀ ਦੇ ਪਾਏ ਹੋਏ ਸੀ ਧਰਮ ਆ ਵੀ ਆ ਗੋਲਡਨ ਕਲਰ ਦੇ।
ਮਹਿੰਗੀ ਹੈ ਜੀ
ਇਹ ਬਹੁਤ ਮਹਿੰਗੀ ਆਉਂਦੀ।
ਇਹ ਭਾਜੀ ਅਲੱਗ ਅਲੱਗ ਹੁੰਦੇ ਜਿਵੇਂ ਪ੍ਰੋਫੈਸ਼ਨਲ ਹੁੰਦੇ ਆ ਕਿ ਆਪਾਂ ਜਸਟ ਗੇਮ ਪ੍ਰੋਫੈਸ਼ਨ ਹੀ ਰੱਖਦੇ ਆ।
ਆਹ ਨਰਮੀ ਆ ਗਈ, ਆਹ ਨਰਮੀ ਆ।
ਅੱਛਾ,
ਹਾਂ, ਆਹ ਥੋੜ੍ਹੇ ਜਿਹੇ ਵੱਡੇ ਆ ਗਏ, ਇਹ ਵੀ ਕੰਪੀਟੀਸ਼ਨ ਕਰ ਸਕਦੇ ਭਾਜੀ।
ਐਕਸੈਸਰੀ ਵਗੈਰਾ ਬਹੁਤ ਮਹਿੰਗੀ ਹੈ ਭਾਜੀ ਸਕੇਟਿੰਗ ਦੀ।
ਉਹੀ ਤਾਂ ਹਾਂਜੀ ਹਾਂਜੀ।
ਮਹਿੰਗੀ ਗੇਮ ਬਹੁਤ ਪੈ ਜਾਂਦੀ ਹੈ।
ਬਾਈ ਜੀ ਆਪਣਾ ਨਾਂ ਕੀ ਆ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਬਾਈ ਤੂੰ ਆਪਣੇ ਬੱਚਿਆਂ ਨੂੰ ਤੁਸੀਂ ਇੰਨਾ ਮਹਿੰਗਾ ਸ਼ੌਂਕ ਪਾਲ ਕੇ ਦਿੱਤਾ ਤੇ ਇਹ ਤੁਹਾਨੂੰ ਔਖਾ ਜਿਹਾ ਨਹੀਂ ਲੱਗਦਾ ਥੋੜ੍ਹਾ ਜਿਹਾ?
ਨਹੀਂ ਨਹੀਂ ਸਰ, ਕੋਈ ਔਖਾ ਨਹੀਂ ਲੱਗਿਆ ਜੀ। ਅਸੀਂ ਅਨੂਪ ਕੌਰ ਸਾਡੀ ਬੇਟੀ ਆ ਸਾਡੇ ਪਿੰਡ ਦੀ, ਸਾਡੇ ਪਿੰਡ ਦਾ ਪ੍ਰਾਈਡ ਆ ਜੀ।
ਹਾਂਜੀ,
ਉਹ ਪੰਜਾਬ ਦੇ ਵਿੱਚ ਉਹਨਾਂ ਨੇ ਸਟੇਟ ਖੇਡੀ ਆ, ਗੋਲਡ ਮੈਡਲ ਜਿੱਤਿਆ ਹੋਇਆ, ਬ੍ਰੌਂਜ਼ ਮੈਡਲ, ਸਿਲਵਰ ਮੈਡਲ ਵੀ ਜਿੱਤਿਆ।
ਹਾਂਜੀ।
ਉਹ ਆਪ ਵੀ ਪ੍ਰੈਕਟਿਸ ਕਰਦੇ ਆ, ਨਾਲੇ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਾਉਂਦੇ ਆ ਇਸ ਮੈਦਾਨ ਦੇ ਵਿੱਚ। ਮੈਦਾਨ ਤਾਂ ਸਾਡੇ ਕੋਲ ਨਹੀਂ ਹੈਗਾ, ਅਸੀਂ ਇਹ ਰੋਡ ਨੂੰ ਹੀ ਮੈਦਾਨ ਸਮਝ ਕੇ ਇੱਥੇ ਪ੍ਰੈਕਟਿਸ ਕਰ ਰਹੇ ਹਾਂ ਲਗਾਤਾਰ ਬੱਚੇ। ਅਤੇ ਜਦੋਂ ਸ਼ੁਰੂ 'ਚੋਂ ਇਕੱਲੇ ਪ੍ਰੈਕਟਿਸ ਕਰਦੇ ਹੁੰਦੇ ਸੀਗੇ, ਹੁਣ ਹੌਲੀ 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 ਇਹ ਕਾਫਲਾ ਵੱਧਦਾ ਜਾਂਦਾ। ਹੁਣ ਨਿੱਕੀ ਪਨੀਰੀ ਆ, ਦੇਖੋ ਕਿੰਨੇ ਬੱਚੇ ਨਵੇਂ ਆ ਗਏ ਆ।
ਹਾਂਜੀ ਹਾਂਜੀ।
ਹੋਰ ਵੀ ਬੱਚੇ ਰੋਜ਼ ਇਹਨਾਂ ਨੂੰ ਦੇਖ ਕੇ ਇੱਥੇ ਜਦੋਂ ਪ੍ਰੈਕਟਿਸ ਕਰਦੇ ਆ, ਉਹ ਖੇਡਣ ਆਉਂਦੇ ਆ। ਮੇਰੇ ਹਿਸਾਬ ਨਾਲ ਇੱਕ ਘੰਟਾ ਡੇਢ ਘੰਟਾ ਸ਼ਾਮ ਨੂੰ ਪ੍ਰੈਕਟਿਸ ਹੁੰਦੀ ਆ। ਅਤੇ ਬੱਚੇ ਪੜ੍ਹਾਈ ਦੇ ਨਾਲ ਨਾਲ ਜੇ ਖੇਡਾਂ ਵੱਲ ਵੀ ਆ, ਥੋੜ੍ਹਾ ਥੋੜ੍ਹਾ ਟਾਈਮ ਵੀ ਆਪਾਂ ਬੱਚਿਆਂ ਨੂੰ ਇੱਧਰਲੇ ਪਾਸੇ ਲਾਵਾਂਗੇ, ਮੇਰੇ ਖਿਆਲ ਬਹੁਤ ਵਧੀਆ ਗੱਲ ਆ।
ਹੂੰ ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ ਮੈਨੂੰ ਵੀ ਸੇਮ ਹੀ ਐਦਾਂ ਕਿ ਵਧੀਆ ਲੱਗਦਾ ਵਾ, ਆਪਾਂ ਵੀ ਕਿਸੇ ਗੇਮ ਵੱਲ ਬੱਚੇ ਨੂੰ ਸਟੱਡੀ ਦੇ ਨਾਲ ਨਾਲ ਆਪਾਂ ਬੱਚੇ ਨੂੰ ਗੇਮ ਵੱਲ ਲੈ ਕੇ ਜਾਂਦੇ ਹਾਂ ਤਾਂ ਬੱਚੇ ਦੀ ਫਿਜ਼ੀਕਲ ਤੇ ਮੈਂਟਲ ਹੈਲਥ ਦੋਨੇ ਹੀ ਵਧੀਆ ਰਹਿੰਦੀ ਹੈ। ਇਹਦੇ ਨਾਲ ਬੱਚੇ ਫੋਨ ਤੇ ਨਹੀਂ ਤਾਂ ਸੀਮਿਤ ਰਹਿ ਜਾਂਦੇ ਆ।
ਹਾਂਜੀ, ਇਹ ਤਾਂ ਗੱਲ ਹੈਗੀ ਹੈ। ਤੇ ਤੁਸੀਂ ਮਹਿਕਮੇ ਤੋਂ ਜਾਣੀ ਕਿਹੜਾ ਸਰਕਾਰ ਤੋਂ ਕੀ ਮੰਗ ਕਰੋਗੇ ਇਹਨਾਂ ਬਾਰੇ?
ਸਰਕਾਰ ਤੋਂ
ਭਾਜੀ ਅਸੀਂ ਇਹੀ ਕਹਿੰਦੇ ਹਾਂ ਕਿ ਇੱਥੇ ਬਹੁਤ ਔਖਾ ਵਾ, ਬੱਚੇ ਦੁਰਘਟਨਾਵਾਂ ਹੋਣ ਦੇ ਵੀ ਕੋਈ ਡਰ ਰਹਿੰਦੇ ਆ, ਲੋਕ ਵੀ ਤਕਲੀਫ ਮੰਨਦੇ ਆ। ਅਸੀਂ ਕਹਿੰਦੇ ਵੀ ਸਾਨੂੰ ਸਰਕਾਰ ਥੋੜ੍ਹੀ ਅਲੱਗ ਜਗ੍ਹਾ ਲੈ ਕੇ ਦੇਵੇ ਜਿੱਥੇ ਅਸੀਂ ਬੇਫਿਕਰ ਹੋ ਕੇ ਬੱਚਿਆਂ ਨੂੰ ਪ੍ਰੈਕਟਿਸ ਕਰਵਾ ਸਕੀਏ ਤੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕੀਏ।
ਹਾਂਜੀ ਹਾਂਜੀ।
ਬਾਈ, ਤੁਹਾਡਾ ਕੀ ਨਾਂ ਜੀ?
ਜਤਿੰਦਰ ਗੋਇਲ ਜੀ।
ਅੱਛਾ ਜੀ, ਆਪਣੇ ਬੱਚੇ ਕਿੰਨ- ਇੱਕ ਆਉਂਦਾ?
ਇੱਕ ਆਉਂਦਾ।
ਅੱਛਾ ਜੀ, ਹਰ ਰੋਜ਼ ਆਉਣਾ ਤੁਹਾਨੂੰ ਐਂ ਨਹੀਂ ਲੱਗਦਾ ਔਖਾ ਜਿਹਾ ਨਹੀਂ ਲੱਗਦਾ?
ਨਹੀਂ ਨਹੀਂ, ਕੋਈ ਔਖਾ ਨਹੀਂ ਲੱਗਦਾ ਜੀ, ਬੱਚੇ ਲਈ ਤਾਂ ਸਾਰਾ ਕੁਝ ਕਰਨਾ ਹੀ ਪੈਂਦਾ।
ਇਹ ਤਾਂ ਗੱਲ ਹੈਗੀ ਹੈ। ਬਾਈ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਗੁਰਮੇਲ ਸਿੰਘ ਜੀ।
ਅੱਛਾ ਬਾਈ ਜੀ, ਆਪਣੇ ਬੱਚੇ ਵੀ ਆਉਂਦੇ ਆ ਇੱਥੇ?
ਹਾਂਜੀ, ਆਪਣੇ ਦੋ ਬੱਚੇ ਆਉਂਦੇ ਆ ਜੀ, ਇੱਕ ਮੇਰਾ ਬੇਟਾ ਆਉਂਦਾ, ਇੱਕ ਭਤੀਜਾ ਆਉਂਦਾ ਜੀ।
ਤੁਸੀਂ ਵੀ ਬੁੱਟਰ ਤੋਂ ਹੀ?
ਹਾਂ, ਬੁੱਟਰ ਹੀ ਪਿੰਡ ਹੀ ਆ।
ਜੀ, ਲੋਕਲ ਹੀ ਆਏ।
ਹਾਂਜੀ ਹਾਂਜੀ।
ਤੁਸੀਂ ਕੀ ਗਵਰਨਮੈਂਟ ਤੋਂ ਮੰਗ ਕਰੋਗੇ?
ਗਵਰਨਮੈਂਟ ਤੋਂ ਮੰਗ ਅਸੀਂ ਪਹਿਲੀ ਤਾਂ ਆਪਦੀ ਪੰਚਾਇਤ ਤੋਂ ਹੀ ਕੀਤੀ ਸੀ ਜੀ।
ਅੱਛਾ ਜੀ।
ਦੋ ਤਿੰਨ ਵਾਰੀ ਗਏ ਆ, ਕਹਿੰਦੇ ਕੋਈ ਨਹੀਂ ਕਰਦੇ ਆ ਕਰਦੇ ਆ। ਫਿਰ ਅਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ, ਉਹਨੂੰ ਵੀ ਕਿਹਾ ਸਰਪੰਚਾਂ ਨੂੰ ਵੀ ਕਿਹਾ, ਸਰਪੰਚ ਨੂੰ ਵੀ ਕਿਹਾ, ਪਰ ਕੋਈ ਗੱਲ ਹਜੇ ਤੱਕ ਬਣੀ ਨਹੀਂ।
ਜੀ, ਚਲੋ ਕੋਈ ਨਹੀਂ, ਤੁਸੀਂ
ਕਹਿੰਦੇ ਸੀਗੇ ਬਸ ਬਣਾਵਾਂਗੇ, ਬਾਕੀ ਵੇਖਦੇ ਆ ਕਦੋਂ ਬਣਾ ਕੇ ਦਿੰਦੇ ਆ, ਹਨਾ।
ਲੱਗੇ ਰਹੋ, ਕੋਈ ਨਹੀਂ, ਬੂਰ ਪਊਗਾ।
ਹਾਂ, ਇਹ ਤਾਂ ਗੱਲ ਹੈਗੀ ਆ ਜੀ। ਬਾਕੀ ਆ ਸੜਕ ਤੇ ਸੇਫਟੀ ਨਹੀਂ ਨਾ ਜੀ।
ਹਾਂ, ਇਹ ਚ ਕੋਈ ਸ਼ੱਕ ਨਹੀਂ, ਦੇਖ ਲਿਆ ਆਪਾਂ। ਇੱਥੇ ਹੁਣ ਇਹ ਨਹੀਂ ਪਤਾ ਇਧਰੋਂ ਕੋਈ ਗੱਡੀ ਆ ਜੇ, ਕੋਈ ਮੋਟਰਸਾਈਕਲ ਆ ਜੇ।
ਗੱਡੀਆਂ ਆਉਂਦੀਆਂ ਰਹਿੰਦੀਆਂ, ਬਾਕੀ ਜੇ ਕੋਈ ਆਉਂਦਾ ਵਾ ਹਨਾ, ਉਹ ਤਕਲੀਫ ਮੰਨਦਾ ਅਗਲਾ, ਕਹਿੰਦਾ ਅਸੀਂ ਤਾਂ ਲੰਘਣਾ ਹੀ ਆ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ, ਕਿਉਂਕਿ ਸਰਕਾਰੀ ਜਗ੍ਹਾ ਹੁਣ ਕਰਿਆ ਵੀ ਕੀ ਜਾਵੇ।
ਬਾਕੀ ਕੁੜੀ ਬਹੁਤ ਮਿਹਨਤ ਕਰਦੀ ਹੈ ਜੀ ਇਹ ਵਿਚਾਰੀ ਹਨਾ, ਇਹ ਆਪ ਨੈਸ਼ਨਲ ਖੇਡ ਕੇ ਆਈ ਆ ਤੇ ਬੱਚਿਆਂ ਨੂੰ ਖਿਡਾਉਂਦੀ ਆ ਇੱਥੇ। ਵਧੀਆ ਗੱਲ ਆ, ਚੰਗਾ ਲੱਗਦਾ ਜੀ, ਬੱਚੇ ਫੋਨ ਤੋਂ ਦੂਰ ਆ, ਘੰਟਾ ਡੇਢ ਘੰਟਾ ਇੱਥੇ ਲਾ ਜਾਂਦੇ ਆ।
ਹਾਂ, ਨਸ਼ਿਆਂ ਤੋਂ ਵੀ ਬਾਈ ਜੇ ਹੁਣ ਅੱਜ ਬਚ ਗਏ ਤਾਂ ਕੱਲ੍ਹ ਨੂੰ ਤਾਂ ਬਚੇ
ਹਾਂ, ਅੱਜ ਦੀ ਪਨੀਰੀ ਆ ਇਹ ਜੀ, ਅੱਜ ਬਚ ਗਏ ਤਾਂ ਫਿਰ ਕੱਲ ਨੂੰ ਵੀ ਬਚਣਗੇ ਜੀ।
ਹਾਂਜੀ ਹਾਂਜੀ।
ਸਿੱਧੇ ਜਾਣਗੇ, ਸਹੀ ਰਾਹ ਜਾਣਗੇ। ਬਾਕੀ ਇਹ ਕੁੜੀ ਗਈ ਨਹੀਂ ਆਉਂਦੀ ਤੇ ਡੈਡੀ ਆਉਂਦੇ ਆ, ਦੋਨੇ ਜਾਣੇ ਬਹੁਤ ਪ੍ਰੈਕਟਿਸ ਕਰਾਉਂਦੇ ਆ ਜੀ।
ਹਾਂਜੀ।
ਬਹੁਤ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਵਧੀਆ ਗੱਲ ਆ।
ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਤਾਂ ਜਗ੍ਹਾ ਦਿੱਤੀ ਜਾਵੇ, ਵਧੀਆ ਗੱਲ ਆ, ਤੇ ਇਹ ਕੁੜੀ ਨੂੰ ਵੀ ਕੋਈ ਨੌਕਰੀ ਹੋਣੀ ਚਾਹੀਦੀ ਆ ਯਾਰ।
ਜ਼ਰੂਰੀ ਗੱਲ ਹੈ।
ਹਨਾ, ਇਹ ਤਾਂ ਗੱਲ ਮੰਨਦੇ ਆ ਨਾ।
ਸਹੀ ਗੱਲ ਆ, ਸਾਡੇ ਅਸੀਂ ਤਾਂ ਆਪ ਕਹਿੰਦੇ ਆ ਵੀ ਹਨਾ ਇਹ ਬੱਚੇ ਹੁਣ ਤਾਂ ਹੀ ਬਾਹਰ ਜਾ ਰਹੇ ਜਿੱਥੇ ਕੁਝ ਮਿਲਦਾ ਨਹੀਂ, ਰੁਜ਼ਗਾਰ ਨਹੀਂ ਮਿਲਦਾ।
ਇੱਥੇ ਗੱਲ ਪਤਾ
ਨੈਸ਼ਨਲ ਖੇਡੀ ਆ ਜੀ, ਕੋਈ ਨਾ ਕੋਈ ਪੈਨਸ਼ਨ ਲੱਗਣੀ ਚਾਹੀਦੀ ਆ।
ਹਾਂਜੀ, ਬਾਹਰ ਤਾਂ ਹੀ ਤੁਰੇ ਜਾਂਦੇ ਨਾ ਜਵਾਕ ਵੀ ਜਦੋਂ ਇੱਥੇ ਕੋਈ ਉਹਨਾਂ ਦੀ
ਕੋਈ ਸਰਕਾਰ ਵੱਲੋਂ ਦੇਣੀ ਚਾਹੀਦੀ ਆ। ਸਰਕਾਰ ਵੱਡੇ ਪੱਧਰ ਤੇ ਨਹੀਂ ਕਰਦੀ, ਛੋਟੇ ਪੱਧਰ ਤੇ ਪੰਚਾਇਤ ਨੂੰ ਪੰਜ ਚਾਰ ਹਜ਼ਾਰ ਰੁਪਇਆ ਦੇਣਾ ਚਾਹੀਦਾ ਬੱਚਿਆਂ ਨੂੰ।
ਕੁਛ ਵੀ ਹੈ, ਕੁਛ ਵੀ
ਪਿੰਡ ਦੀ ਕੁੜੀ ਆ, ਪੜ੍ਹਾ ਰਹੀ ਆ ਬੱਚਿਆਂ ਨੂੰ।
ਜਿਹੜੇ ਹਿਸਾਬ ਨਾਲ ਇਹਦੇ ਮੈਡਲ ਜਿੱਤੇ ਆ, ਇਹ ਨੌਕਰੀ ਦੀ ਹੱਕਦਾਰ
ਹੱਕਦਾਰ ਆ ਜੀ।
ਜੇ ਅੱਜ ਆਪਦੀ ਪੈਰਾਂ ਸਿਰ ਹੋਊਗੀ ਤਾਂ ਹੋਰਾਂ ਨੂੰ ਵੀ ਜਾਗ ਲਾਊ।
ਹਾਂ ਸਹੀ, ਬੱਚੇ ਵੇਖ ਕੇ ਫੇਰ ਹੀ ਕਰਨਗੇ ਜੀ।
ਲਾਈ ਜਾਂਦੇ ਆ, ਦੇਖੋ ਤੁਸੀਂ ਦੇਖੋ ਹੋਣਹਾਰ ਬੱਚੇ ਕਿੰਨੇ ਆਉਣ ਵਾਲੇ ਸਮੇਂ
ਦੋ ਬੱਚੇ ਸਾਡੇ ਸਟੇਟ ਖੇੜੇ ਆਏ ਆ ਜੀ।
ਅੱਛਾ ਜੀ।
ਇੱਕ ਇਹ ਬੱਚੇ ਧਰਮ ਖੇੜੇ ਆਈ, ਇੱਕ ਇਹ ਉਦੇਵੀਰ ਇਹਦੇ ਨਾਲ ਖੇਡ ਕੇ ਆਏ ਜੀ।
ਜੀ,
ਸਾਨੂੰ ਡੇਢ ਸਾਲ ਹੋ ਗਿਆ, ਬਾਕੀ ਬੱਚੇ ਥੋੜਾ ਜਿਹਾ ਹਜੇ ਨਵੇਂ ਆ।
ਹਾਂਜੀ ਹਾਂਜੀ।
ਇਹ ਦੋਨੇ ਜਾਣੇ ਸਟੇਟ ਖੇੜੇ ਆਏ, ਇਹ ਨੈਸ਼ਨਲ ਖੇੜੇ ਆਈ ਆ ਕੁੜੀ ਆਪ ਦੋ ਵਾਰੀ ਤਿੰਨ ਵਾਰੀ।
ਬੇਟੇ, ਕਿੱਦਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਕੇਟਿੰਗ ਕਰਦੇ ਨੂੰ?
ਸਾਨੂੰ ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ, ਠੀਕ ਹੈ। ਕਿੱਦਾਂ ਦਾ ਮਹਿਸੂਸ ਹੋ ਰਿਹਾ ਹੁਣ?
ਵਧੀਆ।
ਵਧੀਆ ਲੱਗਦਾ। ਹਾਂਜੀ ਬੇਟੇ, ਤੁਹਾਨੂੰ ਵਧੀਆ ਲੱਗਦਾ? ਠੀਕ ਹੈ। ਤੇ ਦੀਦੀ ਮਾਰਦੀ ਤਾਂ ਨਹੀਂ ਤੁਹਾਨੂੰ, ਕੁੱਟਮਾਰ ਕਰਦੀ ਹੋਵੇ ਵੀ ਇਹ ਗਲਤ ਕਰ ਰਹੇ ਆ? ਨਹੀਂ ਕਰਦੀ, ਠੀਕ ਹੈ।
ਨਹੀਂ, ਸਾਰੇ ਸਿਆਣੇ ਬੱਚੇ ਆ ਯਾਰ।
ਅੱਛਾ,
ਆਹ ਦੇਖ ਲਓ ਜੀ ਤੁਸੀਂ, ਤੁਹਾਨੂੰ ਪੁਲ ਦਿਖਾਉਣੇ ਆ।
ਤਾਂ ਨੂੰ ਕਰਿਓ ਜੀ ਡਾਕਟਰ ਸਾਹਿਬ। ਆਹ ਦੇਖੋ, ਪੁਲ ਦੇ ਥੱਲੇ ਇੱਕ ਨਿੱਕੀ ਜੀ ਸੜਕ ਆ, ਇੱਥੋਂ ਅੱਧਾ ਅੱਧਾ ਕਿਲੋਮੀਟਰ ਦੀ ਹੋਣੀ ਆ। ਇਹ ਵਿਚਾਰੇ ਇਹਦੇ ਉੱਤੇ ਸਕੇਟਿੰਗ ਕਰਦੇ ਆ।
ਇੱਥੇ ਆਪਣਾ ਜਿਹੜਾ ਸਕੇਟਿੰਗ ਕਰਦੇ ਆ। ਇਹਨਾਂ ਲਈ ਕੋਈ ਗਰਾਊਂਡ ਦਾ ਅ, ਪ੍ਰਬੰਧ ਹੋਣਾ ਚਾਹੀਦਾ ਤਾਂ ਕਿ ਇਹਨਾਂ ਦੀ ਜਿਹੜੀ ਸੇਫਟੀ ਹੋ ਸਕੇ, ਹਨਾ। ਬੱਚੇ ਟ੍ਰੇਨਿੰਗ ਕਰਦੇ ਆ ਤੇ ਅ, ਜਿਹੜੇ ਨਵੇਂ ਹੁੰਦੇ ਆ ਉਹਨਾਂ ਨੂੰ ਥੋੜਾ ਜਿਹਾ ਮੁਸ਼ਕਲ ਹੁੰਦਾ। ਚਲੋ ਇਹ ਤਾਂ ਹੁਣ ਟ੍ਰੇਨਡ ਹੋ ਚੁੱਕੇ ਆ, ਤਾਂ ਇਹਨਾਂ ਲਈ ਕੋਈ ਗਰਾਊਂਡ ਦਾ ਪ੍ਰਬੰਧ ਜਾਂ ਬੱਚੇ ਨੂੰ ਕੋਈ ਨੌਕਰੀ ਦਾ ਪ੍ਰਬੰਧ ਹੋਣਾ ਜ਼ਰੂਰੀ ਹੈ ਨਾ।
ਆਮ ਹੀ ਅਹ, ਜਿਹੜੀਆਂ ਪੰਜਾਬ ਸਰਕਾਰ ਆਮ ਕਹਿੰਦੇ ਬੱਚੇ ਕੱਲ ਦਾ ਭਵਿੱਖ ਆ।
ਹਾਂਜੀ।
ਪਰ ਯਾਰ ਇੱਥੇ ਭਵਿੱਖ ਦੇਖ ਲਓ ਤੁਸੀਂ ਵੀ ਇੱਕ ਸੜਕ ਤੇ ਹੀ ਵਿਚਾਰੇ ਟਾਈਮ ਪਾਸ ਕਰੀ ਜਾਂਦੇ, ਉਹਨੂੰ ਕਰਨ ਵੀ ਕੀ? ਤੇ ਸਾਡੀ ਸਭ ਤੋਂ ਪਹਿਲਾਂ ਪੰਚਾਇਤ ਨੂੰ, ਉਸ ਤੋਂ ਬਾਅਦ ਚ ਸਿੱਖਿਆ ਮਹਿਕਮੇ ਨੂੰ, ਦਾ ਗਾਹਾਂ ਗਵਰਨਮੈਂਟ ਨੂੰ ਜਾਂ ਸਾਡੇ ਵਿਧਾਇਕ ਸਾਹਿਬ ਨੂੰ ਬੇਨਤੀ ਹੈ ਵੀ ਯਾਰ ਇੱਥੇ ਇੱਧਰ ਇਸ ਚੀਜ਼ ਵੱਲ ਥੋੜਾ ਬਹੁਤ ਧਿਆਨ ਕੀਤਾ ਜਾਵੇ। ਅੱਛਾ ਅਨੂਪ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਆਪਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਤੋਂ ਮੰਗਦੀ ਹਾਂ ਵੀ ਸਾਨੂੰ ਇੱਕ ਥੋੜੀ ਜਿਹੀ ਵੀ ਜਗ੍ਹਾ ਦੇ ਦੇਣ, ਸਾਡੇ ਲਈ ਸੈਟੀਸਫਾਈ ਹੋਵਾਂਗੇ ਅਸੀਂ ਉਹਦੇ ਲਈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਖਤਰਾ, ਜੇ ਬੱਚਾ ਉਧਰੋਂ ਵੀ ਸਪੀਡ ਲੈ ਕੇ ਆਉਂਦਾ ਤੇ ਮੂਹਰੋਂ ਕੋਈ ਵੀ ਕਾਰ, ਬਾਈਕ ਵੀ ਆ ਸਕਦੀ ਹੈ ਤੇਜ਼ ਤੇ ਬੱਚੇ ਦਾ ਸਿੱਧਾ ਐਕਸੀਡੈਂਟ ਹੈ।
ਹੂੰ
ਇੱਥੋਂ ਦੇ ਜਿਵੇਂ ਕੁਝ ਕੁ ਜਵਾਕ ਹੈ, ਬੱਚਿਆਂ ਨੂੰ ਦੇਖ ਕੇ ਵੀ ਬਾਈਕ ਜ਼ਿਆਦਾ ਭਜਾਉਣਗੇ, ਹੌਲੀ ਨਹੀਂ ਕਰਦੇ। ਇਸ ਕਰਕੇ ਸਾਨੂੰ ਬਹੁਤ ਡਰ ਲੱਗਦਾ ਵਾ। ਇਸ ਕਰਕੇ ਪੇਰੈਂਟਸ ਵੀ ਮੇਰਾ ਸਾਥ ਦਿੰਦੇ ਆ ਇਹ ਚੀਜ਼ 'ਚ ਕਿਉਂਕਿ ਮੈਂ ਇਕੱਲੀ ਇੰਨੇ ਬੱਚਿਆਂ ਨੂੰ ਹੈਂਡਲ ਨਹੀਂ ਕਰ ਸਕਦੀ, ਟ੍ਰੈਫਿਕ ਤੇ ਧਿਆਨ ਦਊਂਗੀ ਜਾਂ ਮੈਂ ਬੱਚਿਆਂ ਤੇ।
ਜੀ,
ਤੇ ਦੂਸਰੀ ਚੀਜ਼ ਵੀ ਸਾਨੂੰ ਜਿੱਦਾਂ ਮੈਂ ਆ, ਮੈਂ ਨੈਸ਼ਨਲ ਪਲੇਅਰ ਆ, ਵੀ ਮੇਰੇ ਲਈ ਕੋਈ ਜੌਬ ਹੋਵੇ ਜਿਹੜੀ ਕਿ ਮੈਥੋਂ ਦੇਖ ਕੇ ਬੱਚੇ ਗੇਮ ਵੱਲ ਉਹ ਹੋਰ ਵਧਣ।
ਹਾਂ, ਇਹ ਤਾਂ ਗੱਲ ਹੈਗੀ ਆ।
ਤਾਂ ਇਸ ਕਰਕੇ ਮੈਂ ਸਰਕਾਰ ਤੋਂ ਮੰਗਦੀ ਆ ਵੀ ਜ- ਮੈਨੂੰ ਕੋਈ ਜੌਬ ਦੀ ਵਾਸਤੇ ਮੈਨੂੰ ਦੇਖਿਆ ਜਾਵੇ ਵੀ ਮੈਂ ਜਿੱਦਾਂ ਦੀ ਮੈਂ ਪਲੇਅਰ ਆ, ਮੈਂ ਸਾਰੀ ਚੀਜ਼ ਦੇ ਵਿੱਚ ਨੰਬਰ ਵਨ ਹੈ, ਜਿੱਦਾਂ ਮੈਂ ਮੰਨਦੀ ਆ ਜਾਂ ਡਿਸਟ੍ਰਿਕਟ ਦੇ ਵਿੱਚ ਮੇਰਾ ਰਿਕਾਰਡ ਹੈ। ਤਾਂ ਇਸ ਕਰਕੇ ਮੈਂ ਸਰਕਾਰ ਤੋਂ ਇਹੀ ਮੰਗਦੀ ਆ ਵੀ ਮੈਨੂੰ ਜੌਬ ਦਾ ਦਿੱਤਾ ਜਾਵੇ।